ਪੂਰਾ ਪੰਜਾਬ ਇਸ ਸਮੇਂ ਹੜ੍ਹਾਂ ਦੀ ਲਪੇਟ ਵਿੱਚ ਆਇਆ ਹੋਇਆ ਹੈ, ਜਿਸ ਨਾਲ ਬਹੁਤ ਸਾਰੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਹੈ। ਹੜ੍ਹਾਂ ਦੀ ਮਾਰ ਨਾਲ ਪ੍ਰਭਾਵਿਤ ਹੋਏ ਲੋਕਾਂ ਦੀ ਮਦਦ ਲਈ ਸਰਕਾਰ ਦੇ ਨਾਲ-ਨਾਲ ਸਮਾਜ ਸੇਵੀ ਸੰਸਥਾਵਾਂ ਤੋਂ ਇਲਾਵਾ ਕਲਾਕਾਰ ਵੀ ਅੱਗੇ ਹੋ ਕੇ ਮਦਦ ਕਰ ਰਹੇ ਹਨ। ਇਸ ਦੇ ਚੱਲਦਿਆਂ ਫਗਵਾੜਾ ਨਜ਼ਦੀਕ ਪਿੰਡ ਨਰੂੜ ਵਿਖੇ ਬਾਰਿਸ਼ ਨਾਲ ਬਹੁਤ ਸਾਰੇ ਪਰਿਵਾਰਾਂ ਦੇ ਘਰਾਂ ਦੀਆਂ ਛੱਤਾਂ ਨੁਕਸਾਨੀਆਂ ਗਈਆਂ, ਜਿਨ੍ਹਾਂ ਦੀ ਮਦਦ ਲਈ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਦੀ ਧਰਮਪਤਨੀ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਵੱਲੋਂ ਵੀ ਅੱਗੇ ਹੋ ਕੇ ਮਦਦ ਕੀਤੀ ਗਈ। ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਵੱਲੋਂ 30 ਘਰਾਂ ਨੂੰ ਜਿੱਥੇ ਖਾਣ ਲਈ ਰਾਸ਼ਨ ਦਿੱਤਾ ਗਿਆ, ਉੱਥੇ ਹੀ ਕਿੱਟਾਂ ਅਤੇ ਤਰਪਾਲਾਂ ਵੀ ਛੱਤ ਢੱਕਣ ਲਈ ਦਿੱਤੀਆਂ ਗਈਆਂ। ਇਸ ਮੌਕੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਇਸ ਦੁੱਖ ਦੀ ਘੜੀ ਵਿੱਚ ਮਿਲ ਜੁਲ ਕੇ ਮਦਦ ਕਰਨੀ ਚਾਹੀਦੀ ਹੈ। ਉਨ੍ਹਾਂ ਕਿਹਾ ਕਿ ਉਨ੍ਹਾਂ ਵੱਲੋਂ ਪਸ਼ੂਆਂ ਦੇ ਚਾਰੇ ਲਈ ਦੋ ਟਰਾਲੀਆਂ ਵੀ ਭੇਜੀਆਂ ਗਈਆਂ ਨੇ, ਜਦਕਿ ਜ਼ਰੂਰਤ ਅਨੁਸਾਰ ਦਵਾਈਆਂ ਵੀ ਦਿੱਤੀਆਂ ਗਈਆਂ ਹਨ, ਤਾਂ ਜੋ ਇਨ੍ਹਾਂ ਪੀੜਤ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਉਨ੍ਹਾਂ ਲੋਕਾਂ ਨੂੰ ਅਪੀਲ ਕੀਤੀ ਕਿ ਅਗਰ ਕਿਸੇ ਵੀ ਪੀੜਤ ਪਰਿਵਾਰ ਨੂੰ ਜਿਸ ਕਿਸੇ ਚੀਜ਼ ਦੀ ਵੀ ਜ਼ਰੂਰਤ ਹੋਈ ਤਾਂ ਉਹ ਉਨ੍ਹਾਂ ਨਾਲ ਸੰਪਰਕ ਕਰਨ ਤੇ ਉਹ 24 ਘੰਟੇ ਇਨ੍ਹਾਂ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਰਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਪੰਜਾਬ ਦੇ ਕੁਛ ਏਰੀਏ 'ਚ ਬਹੁਤ ਔਖੀ ਘੜੀ ਹੈ, ਕਿਉਂਕਿ ਹੜ੍ਹਾਂ ਦੀ ਮਾਰ ਜਿਹੜਾ ਹੈ ਪੰਜਾਬ ਝੱਲ ਰਿਹਾ ਆ। ਆਓ ਰਲ ਕੇ ਸਾਰੇ ਇੱਕ ਦੂਸਰੇ ਦਾ ਸਹਾਰਾ ਬਣੀਏ। ਸਾਹਿਬ ਸਵੇਰੇ ਸੋਮ ਪ੍ਰਕਾਸ਼ ਜੀ ਆ ਕੇ ਗਏ ਆ ਔਰ ਉਹਨਾਂ ਨੂੰ ਪਿੰਡ ਵਾਲਿਆਂ ਨੇ ਆਪਣੀ ਮੁਸ਼ਕਲ ਦੱਸੀ ਸੀ ਕਿ ਕੁਛ ਘਰਾਂ ਨੂੰ ਰਾਸ਼ਨ ਦੀ ਬਹੁਤ ਜ਼ਰੂਰਤ ਹੈ, ਦਵਾਈਆਂ ਦੀ ਜ਼ਰੂਰਤ ਹੈ, ਤੇ ਉਹ ਮੈਂ ਲੈ ਕੇ, ਮੈਨੂੰ ਫੋਨ ਤੇ ਦੱਸਤਾ ਸੀ ਤੇ ਲੈ ਕੇ ਪਹੁੰਚੀ ਆ। ਤੇ ਪਸ਼ੂਆਂ ਦਾ ਚਾਰਾ ਇਹ ਲਈ ਕਿਹਾ ਸੀ, ਉਹ ਵੀ ਪਹੁੰਚ ਰਿਹਾ ਆ ਸਾਰਾ। ਜੋ ਵੀ ਪਿੰਡ ਵਾਲੇ ਕਹੋਗੇ, ਜਿਹੜੀ ਵੀ ਚੀਜ਼ ਦੀ ਇਹਨਾਂ ਨੂੰ ਜ਼ਰੂਰਤ ਹੋਊਗੀ, ਤਰਪਾਲਾਂ ਦੀ ਹੋਰ ਜ਼ਰੂਰਤ ਹੈ, ਤਰਪਾਲਾਂ ਜਿੰਨੀਆਂ ਮੰਗੀਆਂ ਸੀ ਦੇਤੀਆਂ, ਜਿੰਨੀਆਂ ਹੋਰ ਕਹੋਗੇ ਅਸੀਂ ਹੋਰ ਦੇਵਾਂਗੇ, ਚਾਹੇ ਮੈਡੀਸਨ ਹੈ, ਕਿਸੇ ਵੀ ਤਰ੍ਹਾਂ ਦੀ ਇਹਨਾਂ ਨੂੰ ਜ਼ਰੂਰਤ ਹੈ, ਇਹ ਸਾਨੂੰ ਦੱਸਣ, ਮੈਨੂੰ ਫੋਨ ਕਰ ਦੇਣ। ਬੱਚੇ ਆ ਇੱਥੇ ਸਾਰੇ, ਗਗਨ ਹੁਣੀ ਆ, ਸਾਰੇ ਆ, ਇਹਨਾਂ ਨੂੰ ਕਹਿਣ। ਔਰ ਹਰ ਚੀਜ਼ ਤੁਸੀਂ ਸਿੱਧਾ ਫੋਨ ਵੀ ਕਰ ਸਕਦੇ ਹੋ, ਕਿਸੇ ਨੂੰ ਕਹਿਣ ਦੀ ਵੀ ਜ਼ਰੂਰਤ ਨਹੀਂ ਹੈ, ਸਿੱਧਾ ਫੋਨ ਵੀ ਮੈਨੂੰ ਕਰ ਸਕਦੇ ਹੋ। ਮੇਰੀ ਇੱਕ ਵਾਈਟ 'ਚ ਮੇਰਾ ਫੋਨ ਨੰਬਰ ਵੀ ਹੈਗਾ ਆ, ਮੈਂ ਦਿੱਤਾ ਸਭ ਨੂੰ। ਫੋਨ ਕਰਕੇ ਚਾਹੇ ਰਾਤ ਦੇ 2 ਕਿਉਂ ਨਾ ਵੱਜੇ ਹੋਣ, ਤੁਸੀਂ ਫੋਨ ਕਰੋਗੇ, ਅਸੀਂ ਫੋਨ ਚੁੱਕਾਂਗੇ। ਔਰ ਜੋ ਵੀ ਤੁਹਾਨੂੰ ਕੋਈ ਪ੍ਰੋਬਲਮ ਹੈ, ਤੁਸੀਂ ਦੱਸਣਾ, ਸਾਡੀ ਕੋਸ਼ਿਸ਼ ਹੋਊਗੀ ਕਿ ਉਹਨੂੰ ਹੱਲ ਕਰੀਏ। ਪ੍ਰਮਾਤਮਾ ਇਹੋ ਜਿਹਾ ਸਮਾਂ ਕਿਸੇ ਤੇ ਨਾ ਲਿਆਏ, ਪਰ ਅਸੀਂ ਪੰਜਾਬ ਵਾਸੀ ਹਾਂ, ਹਰ ਮੁਸੀਬਤ ਦਾ ਸਾਹਮਣਾ ਕਰਨਾ ਰਲ ਮਿਲ ਕੇ ਜਾਣਦੇ ਹਾਂ ਔਰ ਇਹ ਵੀ ਕਰ ਰਹੇ ਹਾਂ ਔਰ ਕਰਾਂਗੇ। ਵਾਹਿਗੁਰੂ ਮਿਹਰ ਕਰੂਗਾ, ਸਾਰਿਆਂ ਦੇ ਪਹਿਲਾਂ ਵਾਂਗ ਘਰ ਖੁਸ਼ਹਾਲ ਹੋਊਗੇ। ਇਹ ਮੁਸੀਬਤ ਦਾ ਸਮਾਂ ਵੀ ਨਿਕਲ ਜਾਣਾ ਆ। ਆਓ ਰਲ ਕੇ ਸਾਰੇ ਇੱਕ ਦੂਸਰੇ ਦੇ ਨਾਲ ਖੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਪਿੰਡ ਦੇ ਸਰਪੰਚ ਰਾਜ ਕਮਲ ਦੇ ਪਤੀ ਨਿਰਮਲ ਸਿੰਘ ਨੇ ਲੋਕਾਂ ਦਾ ਸਹਾਰਾ ਬਣਨ ਲਈ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਦਾ ਧੰਨਵਾਦ ਕੀਤਾ। ਪਿੰਡ ਨਰੂੜ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਪਿੰਡ ਨਰੂੜ, ਮੈਂ ਨਿਰਮਲ ਸਿੰਘ ਜੀ।
ਹਾਂਜੀ।
ਅੱਜ ਸਾਡੇ ਪਿੰਡ ਵਿੱਚ ਸੋਮ ਪ੍ਰਕਾਸ਼, ਉਹਨਾਂ ਦੀ ਪਤਨੀ ਅਨੀਤਾ ਮੈਡਮ ਜੀ ਅੱਜ ਸਾਡੇ ਪਿੰਡ ਵਿੱਚ ਰਾਸ਼ਨ ਲੈ ਕੇ ਆਏ ਆ ਜੀ। ਇਹਨਾਂ ਦੇ ਘਰ ਚੋਂਦੇ ਆ, ਉਹਨਾਂ ਲਈ ਤਰਪਾਲਾਂ ਜੀ ਤੇ ਬਾਕੀ ਜੋ ਹੋਰ ਖਾਣ ਪੀਣ ਦਾ ਸਮਾਨ ਸਾਨੂੰ ਦੇ ਕੇ ਗਏ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਉਹ ਗਾਂਹ ਵੀ ਕਹਿੰਦੇ ਜੇ ਕਿਤੇ ਲੋੜ ਪਵੇ, ਅਸੀਂ ਉਹ ਵੀ ਸਮਾਨ ਤੁਹਾਨੂੰ ਦੇ ਕੇ ਜਾਵਾਂਗੇ ਜੀ।
ਹਾਂਜੀ ਸਰ, ਹੋਰ ਕੋਈ ਚੀਜ਼ ਕਿਹੜੀ ਕਿਹੜੀ ਆ ਜੀ?
ਬਾਕੀ ਉਹ ਪਸ਼ੂ ਦੇ ਚਾਰੇ ਲਈ ਕਹਿ ਕੇ ਗਏ ਸਾਨੂੰ ਜੀ।
ਜੀ।
ਦੋ ਟਰਾਲੀਆਂ ਆਉਗੀਆਂ ਇੱਥੇ ਪਸ਼ੂਆਂ ਦੇ ਚਾਰੇ ਲਈ, ਉਹ ਦੇਵਾਂਗੇ।
ਜੀ।
ਤੇ ਬਾਕੀ ਹੋਰ ਵੀ ਕਿਸੇ ਚੀਜ਼ ਦੀ ਲੋੜ ਹੈ ਕਹਿੰਦੇ ਸਾਨੂੰ ਪਹੁੰਚਾਈ ਜਾਵਾਂਗੇ।
ਜੀ, ਤੇ ਕਿੰਨੇ ਪਰਿਵਾਰਾਂ ਦਾ ਇਹ ਰਾਸ਼ਨ ਆ ਜੀ?
ਤਕਰੀਬਨ ਇਹ 25-30 ਪਰਿਵਾਰ ਹੈ ਜੀ।
ਜੀ।
ਉਹਨਾਂ ਲਈ ਦੇ ਕੇ ਆਏ ਜੀ।
ਜੀ।